ਗੋੜਾ ਉੱਠ ਸਵੇਰੇ ਜਗ ਐੜਾ ਲਸ ਨੀਂਦ ਤਿਆਗ ਈੜੇ ਕਰੇ ਸ਼ਨਾਨ ਪਿਆਰੇ ਸੱਸਾ ਸਾਫ ਧੰਧ ਕਰ ਸਾਰੇ ਹਾ ਹੱਥ ਚ ਗੁਟਕਾ ਲੈ ਕੇ ਕੱਕਾ ਕਰ ਲੈ ਪਾਠ ਤੂੰ ਬਹਿ ਕੇ ਖਖਾ ਖੁਸ਼ੀ ਖੁਸ਼ੀ ਪੜ ਬਾਣੀ ਗੱਗਾ ਗਿਆਨ ਵਾਨ ਹੋ ਪ੍ਰਾਣੀ ਮਤਲਬ ਕਿ ਕਾਰਨ ਹੈ ਕਿ ਜਿਹੜਾ ਤੁਸੀਂ ਦਿਨ ਬਤ ਪਾਉਂਦੇ ਕਿਸ ਤਰ੍ਹਾਂ ਹੋ ਘਰ ਦੇ ਹਾਲਾਤ ਚ ਕੁਛ ਇਦਾਂ ਦੇ ਕੁਛ ਤੁਹਾਨੂੰ ਪਤਾ ਮੈਂਦਾ ਆਈ ਜਾਂ ਨਹੀਂ ਹਨ ਇਹ ਬਸ ਨਹੀਂ ਕਰਕੇ ਅਜੀ ਬੇਟੀ ਬੈਠੀ ਹੈ ਤੁਹਾਡੀ ਬੇਟੀ ਮਤਲਬ ਕਾਫੀ ਟੈਲੈਂਟ ਹੈ ਵਧੀਆ ਗੱਲਾਂ ਦੀ ਹੈ ਤਾਂ ਮਤਲਬ ਕਿਸ ਤਰ੍ਹਾਂ ਦੇ ਦੇ ਦਿੰਦੇ ਨੇ ਮੈਂ ਤਾਂ ਇਹੀ ਚਾਹੁੰਦੀ ਆ ਜੇ ਆਪਣੇ ਪੈਰਾਂ 'ਤੇ ਸਿਰ ਖੜੇ ਹੋਣ ਇਹਨਾਂ ਦੇ ਸ਼ੌਂਕ ਪੂਰੇ ਹੋ ਜਾਣ ਆਪਣੇ ਗਰੀਬੀ ਦਾ ਵਿੱਚ ਨਹੀਂ ਕਰ ਪਾਉਂਦੇਗੇ ਉੱਥੇ ਦਬ ਜਾਂਦੇ ਨੇ ਜਿਹੜਾ ਅਜਵਗਾ ਆ ਵੀ ਕਰਦੀ ਹਾਂ ਜਾਂ ਕਿਤੇ ਸਿੱਖਿਆ ਵੀ ਇਸ ਤਰ੍ਹਾਂ ਨਹੀਂ ਸਿੱਖਿਆ ਨਹੀਂ ਕਰੀ ਬਸ ਕਿ ਕਿਤੇ ਜੇ ਸੰਭਲੋ ਕਿ ਆਪਾਂ ਹਾਰਮੋਨੀਅਮ ਦੀ ਟ੍ਰੇਨਿੰਗ ਕਰ ਲੈਨੇ ਜਾਂ ਕੁਛ ਇਸ ਤਰ੍ਹਾਂ ਦੀ ਟ੍ਰੇਨਿੰਗ ਲਈਤੀ ਹੈ ਨਹੀਂ ਟ੍ਰੇਨਿੰਗ ਨਹੀਂ ਲਈ ਉਸ ਕੋ ਬੱਚੇ ਦਾ ਕਾਫੀ ਹੁਨਰ ਹੈ ਟੈਲੈਂਟ ਹੈ ਬੱਚੇ ਦਾ ਕਾਫੀ ਸ਼ੌਂਕ ਰੱਖਦੇ ਨੇ ਬੱਚਾ ਕਾਫੀ ਵਧੀਆ ਆਵਾਜ਼ ਵੀ ਵਧੀਆ ਵਾ ਕੀ ਕੁਛ ਇਸ ਤਰ੍ਹਾਂ ਦੇ ਇਨੀ ਕੁਛ ਕੀਤਾ ਗਿਆ ਤੇ ਮਤਲਬ ਬੱਚੇ ਨੂੰ ਪਹੁੰਚ ਮੈਂ ਕਾਗਜ਼ ਦੀ ਬੜੀ ਰੱਬਾ ਉਹ ਮੈਨੂੰ ਪਾਰ ਲੰਗਾਇਆ ਸ਼ੁਕਰ ਕਰਾਂ ਮੈਂ ਤੇਰਾ ਹਰਦਮ ਮੈਂ ਜੋ ਮੰਗਿਆ ਸੋ ਪਾਇਆ ਅੰਜੀ ਮੈਂ ਚੋਨੀ ਹੈ ਬਸ ਕਿ ਮੇਰੀ ਬੇਟੀ ਆਪਣੇ ਪੈਰਾਂ ਸੇ ਕੜੇ ਹੁਣ ਘਰ ਦੇ ਹਾਲਾਤ ਸੁਧਰਨ ਮੰਗਾਈ ਦਾ ਜ਼ਮਾਨਾ ਕੁਝ ਨਹੀਂ ਬੰਦਗਾ ਖਰਚੇ ਵੀ ਨਹੀਂ ਪੂਰੇ ਹੋਣਗੇ ਸ਼ਸ਼ੀਗਲ ਦੋਸਤੋ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਗੱਲ ਕਰ ਲੈਣੇ ਆ ਹਾਲਾਤਾਂ ਦੀ ਸਮਿਆਂ ਦੀ ਅੱਜ ਮੈਂ ਤੁਹਾਨੂੰ ਉਸ ਪਰਵਾਰ ਨਾਲ ਮਿਲਾਵਾਂਗਾ ਜਿਸ ਦੇ ਵਿੱਚ ਅੰਤਾਂ ਦੀ ਗਰੀਬੀ ਕਹਿ ਸਕਦੇ ਆ ਪਰ ਇਤਨਾ ਕਿਤੇ ਦੇਖਣ ਵਿੱਚ ਵੀ ਆ ਜਾਂਦਾ ਹੈ ਕਿ ਜਿੱਥੇ ਗਰੀਬੀ ਹੁੰਦੀ ਹੈ ਤੇ ਉੱਥੇ ਹੀ ਘਰ ਦੇ ਵਿੱਚ ਹੌਨਰ ਹੁੰਦਾ ਹੈ ਟੈਲੈਂਟ ਹੁੰਦਾ ਹੈ ਅਕਸਰ ਅਸੀਂ ਦੇਖਿਆ ਕਰਦੇ ਆ ਜਾਂ ਸੁਣਿਆ ਕਰਦੇ ਆ ਕਿ ਬਹੁਤ ਸਾਰੇ ਜਿਹੜੇ ਕਾਮਯਾਬ ਹੋਇਆ ਕਰਦੇ ਨੇ ਤਾਂ ਉਹ ਕਿਸੇ ਨਾ ਕਿਸੇ ਗਰੀਬੀ ਦਾਰੇ ਤੋਂ ਨੰਗੇ ਹੋਇਆ ਕਰਦੇ ਨੇ ਕਿਸੇ ਨਾ ਕਿਸੇ ਹਾਲਾਤਾਂ ਤੋਂ ਨਿਕਲੇ ਹੋਇਆ ਕਰਦੇ ਨੇ ਮੈਂ ਸ਼ਾਇਦ ਇਸ ਘਰ ਦੀ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ ਕਿਉਂਕਿ ਇਸ ਘਰ ਦੇ ਵਿੱਚ ਹਾਲਾਤ ਇਸ ਤਰ੍ਹਾਂ ਸੀ ਕਿ ਕਿਉਂਕਿ ਪਹਿਲਾਂ ਜਿਹੜੀ ਘਰ ਇਥੋਂ ਇਕ ਮੀਂਹ ਦੇ ਕਾਰਨ ਜਿਹੜਾ ਕਿ ਡਿੱਗ ਪਿਆ ਸੀ ਲੇਕਿਨ ਕਾਫੀ ਹੋਣਾ ਇਹ ਘਰ ਵਧੀਆ ਬਣ ਚੁੱਕਿਆ ਵਾ ਉਸੇ ਘਰ ਦੀਆਂ ਜਿਹੜੀਆਂ ਪਰਿਵਾਰ ਦੀਆਂ ਚਾਰ ਧੀਆਂ ਜਿਨ੍ਹਾਂ ਦੇ ਵਿੱਚ ਇੱਕ ਦਾ ਮੈਰਿਜ ਹੋਈ ਹੋਈ ਐ ਤੇ ਤਿੰਨ ਧੀਆਂ ਕੁਆਰੀਆਂ ਬੈਠੀਆਂ ਪਰ ਇੱਕ ਛੋਟੀ ਜੀ ਬੱਚੀ ਵੀ ਐ ਸੋ ਆਪਾਂ ਜਿਹੜੀ ਗੱਲ ਕਰਾਂਗੇ ਗੱਲ ਹੈ ਕਿ ਇਹੀ ਕੇ ਕੇਸ ਗਰੀਬੀ ਦੇ ਘਰ ਦੇ ਵਿੱਚ ਵੀ ਇੱਕ ਇਸ ਤਰ੍ਹਾਂ ਦਾ ਟੈਲੈਂਟ ਐ ਇੱਕ ਸਿੰਗਿੰਗ ਦਾ ਸ਼ੌਂਕ ਰੱਖਦੇ ਨੇ ਪਰ ਕੁਝ ਹਾਲਾਤ ਇਸ ਤਰ੍ਹਾਂ ਦੇ ਨੇ ਜਿਹੜੇ ਅੱਗੇ ਨਹੀਂ ਬਦ ਪਾਉਂਦੇ ਆਪਣੇ ਨਾਲ ਉਸ ਪਰਿਵਾਰ ਜੁੜਿਆ ਹੋਇਆ ਵਾ ਉਹਨਾਂ ਦੇ ਮੰਮੀ ਉਹ ਡੈਡੀ ਔਰ ਉਹ ਬੇਟੀ ਵੀ ਬੈਠੀ ਹੈ ਵਿਚਾਲੇ ਆਪਣੇ ਮੌਜੂਦ ਨੇ ਆਪਾਂ ਗੱਲਬਾਤ ਕਰ ਲੈਨੇ ਆ ਪਹਿਲਾਂ ਉਹਨਾਂ ਦੇ ਪਾਪਾ ਜੀ ਨਾਲ ਹਾਂਜੀ ਸਰ ਸ਼ਸ਼ੀਕਲ ਜੀ ਜੀ ਕੀ ਨਾਮ ਆ ਸਰ ਆਪਣਾ ਮੇਰਾ ਨਾਮ ਬਰਿੰਦਰ ਸਿੰਘ ਹੈ ਜੀ ਸਰ ਪਹਿਲਾਂ ਤਾਂ ਤੁਸੀਂ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਜਿਹੜੇ ਘਰ ਦੇ ਹਾਲਾਤ ਨੇ ਕੁਛ ਇਸ ਤਰ੍ਹਾਂ ਦੇ ਨੇ ਮਤਲਬ ਕਾਫੀ ਗਰੀਬੀ ਕਹਿ ਸਕਦੇ ਹਾਂ ਹਾਂਜੀ ਉਹ ਤਾਂ ਹੈਗੀ ਹੀ ਹੈ ਜੀ ਫੋਟੋ ਚ ਲੱਲਣਾ ਜੀ ਨੇ ਅੱਛਾ ਮਤਲਬ ਤੁਸੀਂ ਕੀ ਕੰਮ ਕਰਦੇ ਆ ਔਟੋ ਦਾ ਔਟੋ ਚਲਾਨਣਾ ਜੀ ਮਤਲਬ ਕਿਸ ਤਰ੍ਹਾਂ ਦਾ ਸਰ ਮਤਲਬ ਆਪਣੇ ਜਿਹੜਾ ਕਿੰਨੀ ਕਿਹੜੀ ਵਾੜੀ ਵਗੈਰਾ 3-400 ਬਣ ਜਾਂਦਾ ਬਸ ਇੰਨੇ ਨਾਲ ਹੀ ਗੁਜ਼ਾਰਾ ਕਰਨਾ ਪੈਂਦਾ ਤੇ ਕਿੰਨੀਆਂ ਬੇਟੀਆਂ ਨੇ ਆਪ ਵੀ ਚਾਰ ਬੇਟੀਆਂ ਨੇ ਜੀ ਤੇ ਇੱਕ ਬੇਟੀ ਵਿਆਹੀ ਹੋਈ ਆ ਜੀ ਤੇ ਤਿੰਨ ਕੁਵਾਰੀਆਂ ਨੇ ਜੀ ਸੋ ਮੈਂ ਜਿਸ ਤਰ੍ਹਾਂ ਗੱਲ ਕੀਤੀ ਸੀ ਕਿ ਆਪੋ ਬੇਟੀ ਨਾਲ ਗੱਲ ਕਰ ਲੈਨੇ ਆ ਪਹਿਲਾਂ ਬੇਟੀ ਦਾ ਨਾਮ ਪੁੱਛ ਲੈਨੇ ਆ ਹਾਂ ਜੀ ਕੀ ਨਾਮ ਬੇਟਾ ਆਪਣਾ ਮੇਰਾ ਨਾਮ ਕਰਮਵੀ ਤੇ ਬੇਟੀਆਂ ਆਪਾਂ ਵੈਸੇ ਗਾਉਣ ਦਾ ਸ਼ੌਂਕ ਰੱਖਦੇ ਆ ਪਹਿਲਾਂ ਤਾਂ ਤੁਸੀਂ ਆਪਣਾ ਦੱਸੋ ਕਿ ਮੈਂ ਜਿਹੜੀ ਪੜ੍ਹਾਈ ਵਗੈਰਾ ਕਿੱਥੋਂ ਤੱਕ ਕੀਤੀ ਹੈ ਸਰ ਮੈਂ 10 ਤੱਕ ਕੀਤੀ ਹੈ ਕਿਉਂਕਿ ਮੈਂ ਮਤਲਬ ਸਕੂਲ ਟਾਈਮ ਵੀ ਮੈਂ ਬਹੁਤ ਸਿੰਗਿੰਗ ਦੀ ਕਰਦੀ ਸੀ ਪਰ ਕੁਝ ਘਰ ਦੇ ਹਾਲਾਤ ਇਦਾਂ ਦੇ ਸੀਗੇ ਵੀ ਨਹੀਂ ਅੱਗੇ ਵਧ ਸਕਿਆ ਨਾ ਠੀਕ ਕਾਫੀ ਮਤਲਬ ਜਿਹੜੀ ਸਿੰਗਿੰਗ ਦਾ ਸ਼ੌਂਕ ਰੱਖਦੇ ਹੋ ਨਾ ਕਿ ਕਿਹੜੇ ਕਿਹੜੇ ਸ਼ੌਂਕ ਮਤਲਬ Song ਵਗੈਰਾ ਤੁਸੀਂ ਗਾ ਲੈਂਦੇ ਹੋ ਜਾਂ ਕਿਹੜੇ ਕਿਹੜੇ ਮਤਲਬ Song Song ਹਰ ਇੱਕ ਗੱਲ ਨਹੀਂ ਠੀਕ ਕਿਸ ਤਰ੍ਹਾਂ ਦਾ ਸ਼ੌਂਕ ਆ ਮਤਲਬ ਤੁਸੀਂ ਲਿਖਣ ਦਾ ਸ਼ੌਂਕ ਵੀ ਰੱਖਦੇ ਹੋ ਤੁਸੀਂ ਮਤਲਬ ਕਲਾਕਾਉਂਡ ਨਹੀਂ ਲਿਖਣ ਮੇਰੇ ਬੱਲੇ ਬੋਂਦੇ ਕਲਾਕਾਉਂਡ ਦਾ ਸ਼ੌਂਕ ਤੇ ਮਤਲਬ ਕੀ ਕਾਰਨ ਹੈ ਕਿ ਜਿਹੜਾ ਤੁਸੀਂ ਅੱਗੇ ਨੂੰ ਬਤ ਪਾਉਂਦੇ ਕਿਸ ਤਰ੍ਹਾਂ ਤੋਂ ਕਰਦੇ ਹਾਲਾਤ ਚ ਕੁਛ ਇਦਾਂ ਦੀਆਂ ਕੁਛ ਤੁਹਾਨੂੰ ਪਤਾ ਨਹੀਂ ਗਈ ਜਾਂ ਇਹ ਹਨਾ ਤੇ ਬਸ ਤਾਂ ਹੀ ਕਰਕੇ ਤੇ ਮਤਲਬੀ ਕਾਫੀ ਕਿੰਨੇ ਸਮੇਂ ਚ ਜਿਹੜਾ ਸ਼ੌਂਕ ਪਿਆ ਤੁਹਾਨੂੰ ਕੋਲ ਮੈਨੂੰ ਕਾਫੀ ਟਾਈਮ ਹੋ ਗਿਆ ਮੈਂ ਛੇਮੇ ਛੇਵੇਂ ਚ ਪੜ੍ਹਦੀ ਸ਼ੁਰੂ ਤੇ ਸ਼ੌਂਕ ਸਕੂਲ ਦੇ ਵਿੱਚ ਮੈਂ ਜੀ ਕੰਮ ਕਰ ਲੈਨੇ ਹਾਂ ਹਾਂਜੀ ਸਕੂਲ ਦੇ ਵਿੱਚ ਕਰਦੀ ਸੀ ਕਿਹੜੇ ਕਿਹੜੇ ਸਕੂਲ ਦੇ ਵਿੱਚ ਸ਼ੌਂਕ ਹੈ ਸਕੂਲ ਸਾਡੇ ਵਾਲਾ ਸਕੂਲ ਸੀ ਮਤਲਬ ਕੰਫਰੰਸ਼ਨ ਵਗੈਰਾ ਜਿਵੇਂ ਹੁੰਦੇ ਸੀ ਨਾ ਕਿ ਉੱਥੇ ਗਾਲੇ ਦੇ ਸਕਦੇ ਮਤਲਬ ਕੋਈ ਨਾ ਕੋਈ ਕੰਫਰੰਸ਼ਨ ਹੁੰਦੀ ਸੀ ਕਿ ਟੈਂਡ ਵਗੈਰਾ ਕੀਤਾ ਸੀ ਤੇ ਇੱਕ Song ਜ਼ਰੂਰ ਫਰੇ ਪਹਿਲਾਂ ਜੀ ਦੱਸੋ ਕਿਸ ਤਰ੍ਹਾਂ ਦੀ ਤੁਹਾਡੀ ਆਵਾਜ਼ ਪਹਿਲਾਂ ਸੁਣ ਲਈਏ ਕਿਸ ਤਰ੍ਹਾਂ ਦੀ ਆਵਾਜ਼ ਹੈ ਤੁਹਾਡੀ ਜੰਮਣੋਂ ਲੈ ਕੇ ਮਰਨੇ ਤੱਕ ਅਸੀਂ ਦੋ ਪਾਸੇ ਵੰਡੀਆਂ ਪੈਕੇ ਸੋਰੇ ਦੋ ਕਰ ਸਾਡੇ ਫਿਕਰਾਂ ਵਿੱਚ ਗੰਡੀਆਂ ਸਿਆਣ ਪਾਦੇ ਨਾਲ ਰਹਿਣਾ ਓਖਾ ਹੱਡ ਹੰਡਾ ਲਈ ਦੇ ਖਾਨਦਾਨ ਦੀ ਸ਼ਾਨ ਦੀ ਖਤਰ ਚਾਗ ਵਾਲੀ ਦੇ ਸਾਂਭੀ ਪਗ ਬਾਪੂ ਦੀ ਮੋਛ ਵੀਰੇ ਦੀ ਤਰਤਬਾ ਮਹੀਦਾ ਮਰ ਕੇ ਕਫਨੀ ਉਡਕੀਏ ਪੇਕੇਆਂ ਦਾ ਹੋਰ ਕੁਝ ਨਹੀਂ ਚਾਹੀਦਾ ਫਿਰ ਵੀ ਕਫਨੀ ਉਡਕੀਏ ਪੇਕੇਆਂ ਦਾ ਹੋਰ ਕੁਝ ਨਹੀਂ ਚਾਹੀਦਾ کافی ਕਹਿ ਸਕਦੇ ਆ ਕਿ ਆਵਾਜ਼ ਹੈ ਜਿਹੜੀ ਬਹੁਤ ਵਧੀਆ ਵਾ ਕਿਉਂਕਿ ਕਾਫੀ ਟੈਲੈਂਟ ਹੈ ਪਰ ਲੇਕਿਨ ਸਮੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਮਤਲਬ ਜਿਹੜਾ ਕਿ ਬੱਚਾ ਅੱਗੇ ਨਹੀਂ ਵੱਧ ਪਾਉਂਦਾ ਕਿਉਂਕਿ ਪਰਮਾਤਮਾ ਅਗ ਦੇਖਿਆ ਜਾਵੇ ਤਾਂ ਪਰਮਾਤਮਾ ਤਾਂ ਹੈਗਾ ਜਰੂਰ ਆ ਪਰ ਲੇਕਿਨ ਉਸ ਘਰ ਦੇ ਵਿੱਚ ਟੈਲੈਂਟ ਦਿੰਦਾ ਹੁੰਦਾ ਹੈ ਕਿ ਜਿਸ ਘਰ ਦੇ ਵਿੱਚ ਸ਼ਾਇਦ ਉਹ ਸਮਾਂ ਮਤਲਬ ਅੱਗੇ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਜਿਹੜਾ ਅੱਗੇ ਨਹੀਂ ਵੱਧ ਪਾਉਂਦਾ ਹੈਗਾ ਵਾ ਤੁਹਾਡੇ ਮੈਂ ਇੱਕ ਦਿਨ ਨਾਲ ਨਾਲ ਇਹ ਵੀ ਗੱਲ ਕਰ ਲੈਣਾ ਕਿ ਮਤਲਬ ਸ਼ਾਇਦ ਕਿ ਪ੍ਰਮਾਤਮਾ ਇਹ ਵੀ ਚਾਹੁੰਦਾ ਹੁੰਦਾ ਕਿ ਟੈਲੈਂਟ ਯੂਜ਼ ਕਰਦੇ ਵਿੱਚ ਦੰਦਾ ਹੁੰਦਾ ਹੈ ਕਿ ਜਿੱਥੇ ਮਤਲਬ ਪ੍ਰਮਾਤਮਾ ਨੂੰ ਯਕੀਨ ਹੁੰਦਾ ਕਿ ਇਹ ਬੱਚਾ ਅੱਗੇ ਵੱਧ ਸਕਦਾ ਜਾਂ ਵੀ ਇਹ ਬੱਚੇ ਅੱਗੇ ਤੁਰ ਸਕਦੇ ਨੇ ਕਿ ਇਹ ਬੱਚੇ ਕਾਮਯਾਬੀ ਵੱਲ ਜਾ ਸਕਦੇ ਨੇ ਤੇ ਸ਼ਾਇਦ ਉਹਨਾਂ ਦੀ ਮਾਤਾ ਜੀ ਵੀ ਬੈਠੇ ਨੇ ਆਪਾਂ ਪਹਿਲਾਂ ਉਹਨਾਂ ਨਾਲ ਗੱਲ ਕਰ ਲੈਣੇ ਕਿਉਂਕਿ ਕਾਫੀ ਦੇਖਣ ਦੇ ਵਿੱਚ ਹੁੰਦਾ ਹਾਂਜੀ ਕੀ ਨਾਮ ਹੈ ਜੀ ਆਪਾਂ ਕਮਲਜੀਤ ਕੋਰ ਕਿਸ ਤਰ੍ਹਾਂ ਦੇਖਦੇ ਹੋ ਕਿ ਮਤਲਬ ਆਪਣੇ ਬੱਚੇ ਇੱਕ ਟੈਲੈਂਟ ਹੈ ਕਾਫੀ ਵਧੀਆ ਬੱਚਾ ਗਾ ਲੈਂਦਾ ਵਾ ਤੇ ਮਤਲਬ ਤੁਸੀਂ ਵੀ ਪਹਿਲਾਂ ਕੀ ਕੰਮ ਕਰਦੇ ਸੀ ਹਾਂਜੀ ਮੈਂ ਜੋਬ ਕਰਦੀ ਹਾਂ ਹਸਪੀਟਲ ਪ੍ਰਾਈਵੇਟ ਚ ਪ੍ਰਾਈਵੇਟ ਕਿਉਂ ਹਸਪੀਟਲ ਕਰਦੇ ਹੋ ਨਾ ਤੇ ਕਿਸ ਕਿੰਨੇ ਕਰਦੇ ਮੈਂਬਰ ਨੇ ਕਿਸ ਤਰ੍ਹਾਂ ਦੇ ਚਾਰ ਬੇਟੀਆਂ ਨੇ ਜੀ ਸੱਸੀਆਂ ਨਾਲ ਮੇਰੇ ਦੇਵਰ ਆ ਦੋ ਫੈਮਿਲੀ ਜਾਟ ਫੈਮਿਲੀ ਰਹਿੰਦੇ ਨੇ ਕਿੰਨੇ ਕਮਾਉਣ ਵਾਲੇ ਨੇ ਘਰ ਚ ਬਸ ਜੀ ਹਸਬੰਡ ਆ ਦੇਵਰ ਆ ਦੋ ਜੀ गुजारा ਹੋਈ ਜਾ ਰਿਹਾ ਪੇਂਟ ਦਾ ਕੰਮ ਕਰਦੇ ਨੇ ਅੱਛਾ ਮਤਲਬ ਕਿ ਹੂੰ ਉੱਥੇ ਲੋਕ ਦੇਖ ਕੇ ਜਾਵੇ ਤਾਂ ਕਰਮ ਮਤਲਬ ਸਵੇਰ ਸ਼ਾਮ ਆਪਾਂ ਕਹਿੰਦੇ ਵੀ ਜੇ ਕਹਿੰਦੇ ਰਾਤ ਨੂੰ ਇਹ ਭੁੱਖਾ ਸੌਂ ਨਹੀਂ ਦਿੰਦਾ ਸਵੇਰੇ ਭੁੱਖਾ ਮਤਲਬ ਉੱਥੇ ਇਸ ਤਰ੍ਹਾਂ ਦਾ ਹੋਈ ਜਾਂਦਾ ਪਰਮਾਤਮਾ ਵੱਲੋਂ ਹੋ ਜਾਂਦਾ ਜੀ ਕਦੀ ਤਾਂ ਠੀਕ ਹੈ ਜੀ ਬੇਟੀ ਬੈਠੀ ਹੈ ਤੁਹਾਡੀ ਬੇਟੀ ਮਤਲਬ ਕਾਫੀ ਟੈਲੈਂਟ ਹੈ ਵਧੀਆ ਗਾ ਲੈਂਦੀ ਹੈ ਤਾਂ ਮਤਲਬ ਕਿਸ ਤਰ੍ਹਾਂ ਦੇਖਦੇ ਨੇ ਬੇਟੀ ਮੈਂ ਤਾਂ ਇਹੀ ਚਾਹੁੰਦੀ ਹਾਂ ਜੇ ਆਪਣੇ ਪੈਰਾਂ 'ਤੇ ਖੜੇ ਹੋਣ ਇਹਨਾਂ ਦੇ ਸ਼ੌਂਕ ਪੂਰੇ ਹੋ ਜਾਣ ਆਪਣੇ ਗਰੀਬੀ ਦਾ ਵਿੱਚ ਨਹੀਂ ਕਰ ਪਾਉਂਦੇਗੇ ਉੱਥੇ ਦਬ ਜਾਂਦੇ ਨੇ ਇੱਕ ਬੇਟੀ ਤੁਹਾਡੀ ਬੈ ਹੀ ਵੀ ਹੋਈ ਹੈ ਪਹਿਲਾਂ ਹਾਂਜੀ ਉਹ ਮੈਰੜਾ ਤੇ ਇੱਕ ਨਾਨਿਕਾ ਰਹਿੰਦੇ ਆ ਨਾਨਿਕਿਆਂ ਨੇ ਗੋਦ ਲੈ ਲਈ ਸੀ ਮਾਮੇ ਨੇ ਅੱਛਾ ਮਤਲਬ ਚਾਰ ਬੇਟੀਆਂ ਨੇ ਜਿਨ੍ਹਾਂ ਵਿੱਚ ਇੱਕ ਬੇਟੀ ਬੈ ਹੀ ਗਈ ਤੇ ਇੱਕ ਬੇਟੀ ਨਾਨਿਕਾ ਰਹੇ ਦੋ ਬੇਟੀਆਂ ਤੁਹਾਡੇ ਕੋਲ ਨੇ ਹਾਂਜੀ ਦੋ ਬੇਟੀਆਂ ਇੱਕ ਬੇਟੀ ਇੱਕ ਛੋਟੀ ਬੇਟੀ ਤੁਹਾਡੇ ਹਾਂਜੀ ਉਹ 6 ਸਾਲ ਦੀ ਹੈ 6 ਸਾਲ ਹਾਂਜੀ ਤੇ ਚਲੋ ਹੋਣ ਇੱਕ ਸ਼ਬਦ ਨਹੀਂ ਹੁੰਦੇ ਕਿ ਚਲੋ ਹਾਲਾਤ ਇਸ ਤਰ੍ਹਾਂ ਦੇ ਹੁੰਦੇ ਨੇ ਪਰ ਲੇਕਿਨ ਮਾਂ-ਬਾਪ ਦੇ ਇਸ ਤਰ੍ਹਾਂ ਦੇ ਹੁੰਦੇ ਸੁਪਨੇ ਹੁੰਦੇ ਕਿ ਸਾਡਾ ਬੱਚਾ ਕੇ ਵੱਧ ਸਕੇ ਕਿ ਸਾਡੇ ਬੱਚਾ ਬਹੁਤ ਕਾਮਯਾਬ ਹੋਵੇ ਹਰ ਇੱਕ ਮਾਂ ਦਾ ਮਾਪੋਪ ਦਾ ਸੁਪਨਾ ਹੁੰਦਾ ਹੈ ਪਰ ਲੇਕਿਨ ਤੁਸੀਂ ਕਿਸ ਤਰ੍ਹਾਂ ਦੇ ਦਿੱਤੀ ਇਹਨੂੰ ਕਿ ਇੱਕ ਬੇਟੀ ਦਾ ਸੁਪਨਾ ਵਾ ਕਿ ਸ਼ਾਇਦ ਉਹ ਵੀ ਉਹ ਪੂਰਾ ਹੋਇਆ ਜਾ ਕੇ ਕਿਉਂਕਿ ਕਾਫੀ ਅਪਰੇਲੇ ਤੁਸੀਂ ਕਰਦੇ ਹੋ ਕਿ ਵਧੀਆ ਤੁਸੀਂ ਉਹ ਕਰਦੇ ਹੋ ਹਾਂਜੀ ਮੈਂ ਚਾਹੁੰਨੀ ਹਾਂ ਬਸ ਕਿ ਮੇਰੀ ਬੇਟੀ ਆਪਣੇ ਪੈਰਾਂ 'ਤੇ ਖੜੇ ਹੋਣ ਕਰਦੇ ਹਾਲਾਤ ਸੁਧਰਨ ਮਹਿੰਗਾਈ ਦਾ ਜ਼ਮਾਨਾ ਕੁਝ ਨਹੀਂ ਬੰਦਗਾ ਖਰਚੇ ਵੀ ਨਹੀਂ ਪੂਰੇ ਹੋਣਗੇ 你。 ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਹੈ ਕਿ ਮੈਂ ਪਹਿਲਾਂ ਵੀ ਕਿਹਾ ਸੀ ਕਿ ਮਤਲਬ ਨਾ ਕਿ ਕੁਝ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ ਸਮਾਂ ਹੀ ਇਸ ਤਰ੍ਹਾਂ ਦਾ ਹੋ ਜਾਂਦਾ ਕਿ ਬੰਦਾ ਕਿ ਨਹੀਂ ਬਰ ਪਾਉਂਦਾ ਲੇਕਿਨ ਪਰਮਾਤਮਾ ਸ਼ਾਇਦ ਇੱਕ ਠੀਕੀ ਕਰ ਦਿੰਦਾ ਕਿ ਸ਼ਾਇਦ ਉਸ ਘਰ ਦੇ ਵਿੱਚ ਕਿਉਂਕਿ ਅਕਸਰ ਉਸ ਨੂੰ ਸੰਘਰਸ਼ ਕਰਨਾ ਪੈਂਦਾ ਜਿੰਦਗੀ ਇੱਕ ਸੰਘਰਸ਼ ਦਾ ਨਾਮ ਵੀ ਕਿਹਾ ਜਾਂਦਾ ਪਰ ਲੇਕਿਨ ਕਿੱਥੇ ਸੰਘਰਸ਼ ਕੀਤਾ ਜਾ ਸਕਦਾ ਸ਼ਾਇਦ ਇੱਕ ਮਿਹਨਤ ਜਿਹੜੀ ਕੀਤੀ ਹੈ ਵੀ ਸ਼ਾਇਦ ਉਸ ਬੰਦੇ ਨੂੰ ਪਤਾ ਹੁੰਦਾ ਕਿ ਮਿਹਨਤ ਕੀ ਹੁੰਦੀ ਹੈ ਸੰਘਰਸ਼ ਕੀ ਹੁੰਦਾ ਤੇ ਸਮਾਂ ਕਿਸਨ ਦਾ ਹਟਾਇਆ ਹੁੰਦਾ ਕਿ ਬੱਚੀ ਦਾਪ ਹੋਰ ਵੀ ਜਿਹੜੇ ਗੀਤ ਆ ਉਹ ਵੀ ਸੁਣ ਲੈਣੇ ਆ ਤੇ ਹੋਰ ਇਸ ਤੋਂ ਲਗਾ ਮਤਲਬ ਸ਼ਬਦ ਵਗੈਰਾ ਦੀ ਗੱਲ ਹਾਂਜੀ ਬਿਲਕੁਲ ਸਿਰ ਤੇ ਚੁੰਨੀ ਲੈ ਮੈਂ ਕਾਗਜ਼ ਦੀ ਬੈੜੀ ਰੱਬਾ ਤੂੰ ਮੈਨੂੰ ਪਾਰ ਲੰਗਾਇਆ ਸ਼ੁਕਰ ਕਰਾਂ ਮੈਂ ਤੇਰਾ ਹਰਦਮ ਮੈਂ ਜੋ ਮੰਗਿਆ ਸੋ ਪਾਇਆ ਸ਼ੁਕਰ ਦਾਤਾ ਆ ਤੇਰਾ ਸ਼ੁਕਰ ਦਾਤਾ ਸ਼ੁਕਰ ਦਾਤਾ ਤੇਰਾ ਸ਼ੁਕਰ ਦਾਤਾ ਜ਼ਿੰਦਗੀ ਰਹੀ ਐ ਜ਼ਿੰਦਗੀ ਰਹੀ ਐ ਗੁਜ਼ਰਦਾ ਧਾਤਿਆ ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ ਆਮਰ ਹਾਇਆ ਖਾਸ ਹੋ ਮੈਂ ਕਦੇ ਨਾ ਚਾਵਾ ਮੈਂ ਬੁਲ ਮਿਹਨਤ ਦਾ ਪੈ ਜਾਵੇ ਕਰਾਂ ਦੁਆਵਾਂ ਮੈਂ بس ਨਾ ਬਖਸ਼ ਦੇ ਸਬਰਦਾਤਿਆ ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ ਠੀਕ ਬਹੁਤ ਵਧੀਆ ਵੈਸੇ ਆਵਾਜ਼ ਹੈ ਤੁਸੀਂ ਰਿਆਜ਼ ਵਗੈਰਾ ਵੀ ਕਰਦੇ ਹੋ ਜਾਂ ਕਿਤੇ ਸਿੱਖਿਆ ਵੀ ਇਸ ਤਰ੍ਹਾਂ ਹੋ ਨਹੀਂ ਸਿੱਖਿਆ ਨਹੀਂ ਸਰ ਕਰੀ ਬਸ ਕਿ ਕਿਤੇ ਜਿਹਾ ਮਤਲਬ ਆਪਾਂ ਹਾਰਮੋਨੀਅਮ ਦੀ ਟ੍ਰੇਨਿੰਗ ਕਰ ਲੈਣੇ ਜਾਂ ਕੋਈ ਚਤਰੰਗੀ ਟ੍ਰੇਨਿੰਗ ਲੈਤੀ ਹੈ ਨਹੀਂ ਟ੍ਰੇਨਿੰਗ ਨਹੀਂ ਲਵਾਂ ਸਮਾਂ ਨਹੀਂ ਮਿਲ ਪਾਇਆ ਸਮਾਂ ਨਹੀਂ ਮਿਲ ਪਾਇਆ ਹਲਾਤ ਥੋੜੇ ਜਿਹਾ ਹਾਂਜੀ ਤੇ ਹੋਰ ਇਸ ਤੋਂ ਇਲਾਵਾ ਕੋਈ ਸੰਗ ਵਗੈਰਾ ਕੋਈ ਯਾਦ ਹੋਵੇ ਜਿਹੜਾ ਗਾਉਣਾ ਚਾਹੁੰਦੇ ਹੁਣ ਕਿਉਂਕਿ ਕਾਫੀ ਇੱਕ ਆਵਾਜ਼ ਵਧੀਆ ਤੁਹਾਡੀ ਸ਼ਾਇਦ ਮੈਂ ਅਕੀਲ ਵੀ ਕਰੂੰਗਾ ਇਸ ਮਾਦਿਮ ਰਾਈ ਕਿ ਚਲੋ ਹਰ ਇੱਕ ਕਹਿੰਦੇ ਨੇ ਕਿ ਮਤਲਬ ਸੰਸਥਾਵਾਂ ਬਣੀ ਹੁੰਦੀਆਂ ਨੇ ਉਹ ਕੰਮ ਫੜਨ ਵਾਸਤੇ ਹਰ ਇੱਕ ਕੋਈ ਨਾ ਕੋਈ ਓਕੇ ਜ਼ਰੂਰ ਆਉਂਦਾ ਵਾ ਸੋ ਮੈਂ ਵੀ ਉਮੀਦ ਪੂਰੀ ਕਰੂੰਗਾ ਕਿ ਮਤਲਬ ਇਸ ਬੱਚੀ ਦੀ ਮੇਰੇ ਵੱਲੋਂ ਵੀ ਪੂਰੀ ਕੋਸ਼ਿਸ਼ ਰੋਗੀ ਕਿਉਂਕਿ ਕਿ ਮੈਂ ਵੀ ਇਸ ਬੱਚੀ ਨੂੰ ਅੱਗੇ ਵਧਣ ਲਈ ਕੋਈ ਜੋ ਵੀ ਜਿਹੜੇ ਜਿੰਨੀ ਮਦਦ ਹੋ ਸਕਦੀ ਹੈ ਉਸ ਤਰੀਕੇ ਨਾਲ ਕਰ ਸਕਦੇ ਆ ਕਰਾਂਗੇ ਵੀ ਸੋ ਮੈਂ ਤੁਹਾਨੂੰ ਵੀ ਅਪੀਲ ਕਰੂੰਗਾ ਕਿ ਮਤਲਬ ਇਸ ਦੇ ਨਾਲ ਨਾਲ ਕਿ ਇੱਕ ਬੱਚੀ ਦਾ ਟੈਲੈਂਟ ਹੈ ਇੱਕ ਹੁਨਰ ਹੈ ਜਿਹੜਾ ਬੱਚੀ ਦਾ ਸ਼ੌਂਕ ਵੀ ਹੈ ਬੱਚੀ ਸ਼ੌਂਕ ਰੱਖਦੀ ਹੈ ਕਿ ਗਾਉਣ ਦਾ ਕਿ ਅੱਜ ਦੇ ਸਮੇਂ ਨੂੰ ਦੇਖਿਆ ਜਾਵੇ ਤਾਂ ਮਤਲਬ ਜਿਹੜਾ ਕਾਫੀ ਇਕ ਜ਼ਰੂਰਤਮੰਦ ਵੀ ਹੈ ਕਿਉਂਕਿ ਜੋ ਇਸ ਬੱਚੇ ਦਾ ਤੁਸੀਂ ਬਾਝ ਰੂਪਰੋਂ ਕੋਈ ਹੈ song ਇਸ ਤਰ੍ਹਾਂ ਦਾ ਊੜਾ ਉੱਠ ਸਵੇਰੇ ਜਾਗ ਐੜਾ ਲਸਨੀਂਦ ਤੇ ਆਦ ਈੜੇ ਕਰੇ ਸ਼ਨਾਣ ਪਿਆਰੇ ਸੱਸਾ ਸਾਫ ਧੰਧ ਕਰ ਸਾਰੇ ਹਾਂ ਹਾਂ ਹੱਥ ਚ ਗੁਟਕਾ ਲੈ ਕੇ ਕ ਕ ਕਰ ਲੈ ਪਠ ਤੂੰ ਬਹਿ ਕੇ ਖ ਖ ਖੁਸ਼ੀ ਖੁਸ਼ੀ ਪੜ ਬਾਣੀ ਗ ਗ ਗਿਆਨ ਵਾਨ ਹੋ ਪ੍ਰਾਣੀ ਕ ਗ ਘਰ ਵਿੱਚ ਹੀ ਨਾ ਭੇਜੀ ਇਹ ਇਹ ਵਾਗ ਨਾ ਖਾਲੀ ਰਹੇ ਜੀ ਚ ਚਲ ਤੂੰ ਗੁਰਦੁਆਰੇ ਛ ਛ ਛੱਡ ਦੇ ਉਹ ਗਣ ਸਾਰੇ ਬਹੁਤ ਵਧੀਆ ਸੋ ਜਿਸ ਤਰ੍ਹਾਂ ਇਹ ਤੋਂ ਹੀ ਗੱਲ ਹੈ ਫਿਰ ਵੀ ਚੀਜ਼ ਹੁੰਦੀ ਹੈ ਕਿ ਮਤਲਬ ਸਮਾਂ ਇਸ ਤਰ੍ਹਾਂ ਦਾ ਹੁੰਦਾ ਹੈ ਇਹਨ ਕੁਲ ਕਿ ਹਾਲਾਤ ਹੀ ਕੁਸਰਤਾਂ ਦੇ ਹੁੰਦੇ ਹਨ ਪਰ ਲੇਕਿਨ ਪਰਮਾਤਮਾ ਕਿਤੇ ਨਾ ਕਿਤੇ ਜਰੂਰ ਬਾਹ ਫੜਦਾ ਜਾਂ ਕੋਈ ਨਾ ਕੋਈ ਇਨਸਾਨ ਹਸਤੇ ਕਿ ਨਾ ਪਏ ਜਾਂਦਾ ਹੈ ਕਿ ਮਤਲਬ ਜਿਹੜਾ ਕਿ ਹਰ ਇੱਕ ਨੂੰ ਕਾਮਯਾਬ ਕਰਨ ਲਈ ਕੋਈ ਨਾ ਕੋਈ ਰਸਤਾ ਜਰੂਰ ਬਣਾਇਆ ਬਣਾ ਦਿੱਤਾ ਜਾਂਦਾ ਵਾ ਸੋ ਫਿਰ ਇੱਕ ਵਾਰ ਆਪਾਂ ਮਤਲਬ ਗੱਲ ਕਰ ਲੈਣੇ ਕਿ ਇੱਕ ਉਹਨਾਂ ਦੇ ਡੈਡੀ ਜੀ ਨਾਲ ਮਤਲਬ ਕੀ ਕਿਸ ਤਰ੍ਹਾਂ ਕਹਿੰਦੇ ਤੁਹਾਨੂੰ ਕਿ ਇੱਕ ਬੱਚੇ ਦਾ ਕਾਫੀ ਹੁਨਰ ਆਇਆ ਟੈਲੈਂਟ ਹੈ ਬੱਚੇ ਦਾ ਕਾਫੀ ਸ਼ੌਂਕ ਰੱਖਦੇ ਨੇ ਬੱਚਾ ਕਾਫੀ ਵਧੀਆ ਆਵਾਜ਼ ਵੀ ਵਧੀਆ ਵਾ ਕੀ ਕੁਛ ਇਸ ਤਰ੍ਹਾਂ ਦੇ ਨਹੀਂ ਕੁਝ ਕੀਤਾ ਗਿਆ ਕਿ ਮਤਲਬ ਬੱਚੇ ਨੂੰ ਕੋ ਫੋਨ ਨਹੀਂ ਕਰਦੇ ਜੀ ਸੀ ਹਾਂਜੀ ਫੋਨ ਨਹੀਂ ਨਾ ਕਰ पाए ਐਸਾ ਮਤਲਬ ਐਸੇ ਬੋਲ ਲੱਗਦਾ ਤੈਨੂੰ ਟ੍ਰੇਨਿੰਗ ਦੀ ਵਾਂਚ ਜੀ ਤੇ ਉਹਨਾਂ ਕਰਦੀ ਰੋਟੀ ਜਾਨੀ ਕਿ ਚਲਾਵਾ ਕਿ ਖਰਚੇ ਕਰਾ ਕਿ ਤਾਕੀ ਬਿਲਕੁਲ ਸਹੀ ਹੈ ਜੀ ਸਹੀ ਰੰਕੀ ਸਤਾਂਕੀ ਦੁਕਾਨ ਸਾਂ ਮਹਿੰਗਾਈ ਨਹੀਂ ਜਿਆਦਾ ਬੜੀ ਜਿਆਦਾ ਜਿਆਦਾ ਜੀ ਪ੍ਰੋਪਰ ਬੰਦਾ ਖਰਚੇ ਨਹੀਂ ਕਰੇ ਪਰ ਪਾ ਰਹੇ ਆਪਣਾ ਇਹਨੂੰ ਫਿਰ ਇਦਾਂ ਹੀ ਆਦੀ ਕਹਿ ਦਿੰਨੇ ਵੀ ਆਪਣਾ ਡਾਈ ਹੈ ਤੇ ਆਪੀ ਸੋ ਜੀ ਬਹੁਤ ਬਹੁਤ ਥੈਂਕ ਯੂ ਸੋ ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਹੈ ਪਰਿਵਾਰ ਦੇ ਨਾਲ ਤੇ ਪਰਿਵਾਰ ਨੂੰ ਇਸ ਮਿਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਾਫੀ ਦੇਖੋ ਇਸ ਦੁਨੀਆ ਦੇ ਵਿੱਚ ਹੁਨਰ ਨੇ ਕਾਫੀ ਲੋਕ ਨਹੀਂ ਇਥੇ ਦੀ ਮਤਲਬ ਇਸ ਤਰ੍ਹਾਂ ਦੇ ਹੁੰਦੇ ਨੇ ਸੋ ਮੈਂ ਫਿਰ ਤੋਂ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਜਰੂਰ ਤੇ ਜਿਹੜੇ ਕਾਫੀ ਹੁਨਰਮੰਦ ਰੱਖਦੇ ਨੇ ਕਾਫੀ ਜਿੰਨਤ ਵਿੱਚ ਟੈਲੈਂਟ ਹੁੰਦਾ ਹੈ ਕਾਫੀ ਜਿਹੜੇ ਬੱਚੇ ਗਾਉ ਪਾਣਾ ਚਾਹੁੰਦੇ ਨੇ ਉਹਨਾਂ ਜੀ ਨੂੰ ਵੀ ਮਦਰ ਕਿਤੇ ਜਾ ਸਕੇ ਤਦ ਤੱਕ ਲਈ ਦਿੰਦੇ ਹਾਂ ਜੇ ਜੇ ਕਿਉਂਕਿ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰੰਗੀ ਸਿੰਘ ਹਾਂ